ਸਮਰਾਲਾ ਦੇ ਬਹਿਲੋਲਪੁਰ ਰੋਡ ਤੇ ਬੰਦ ਹੋ ਚੁੱਕੀ ਪੁਰਾਣੀ ਮਾਰਕੀਟ ਕਮੇਟੀ ਦੇ ਗੇਟ ਅੰਦਰ ਨਗਰ ਕੌਂਸਲ ਵੱਲੋਂ ਪਿਛਲੇ ਲੰਬੇ ਸਮੇਂ ਤੋਂ ਕੂੜਾ ਸੁੱਟਿਆ ਜਾ ਰਿਹਾ ਹੈ, ਜਿਸ ਨਾਲ ਗੰਦੀ ਬਦਬੂ ਅਤੇ ਬਿਮਾਰੀਆਂ ਫੈਲਣ ਦਾ ਖਤਰਾ ਪੈਦਾ ਹੋ ਰਿਹਾ ਹੈ। ਜਿਸ ਨੂੰ ਲੈ ਕੇ ਆਸ-ਪਾਸ ਦੇ ਮੁਹੱਲਾ ਨਿਵਾਸੀਆਂ ਨੇ, ਦੁਕਾਨਦਾਰ ਨੇ ਕਈ ਵਾਰ ਨਗਰ ਕੌਂਸਲ ਨੂੰ ਇਸ ਦੀ ਸ਼ਿਕਾਇਤ ਵੀ ਕੀਤੀ, ਪਰ ਫਿਰ ਵੀ ਨਗਰ ਕੌਂਸਲ ਵੱਲੋਂ ਸੁੱਟੇ ਹੋਏ ਕੂੜੇ ਦਾ ਕੋਈ ਵੀ ਪੁਖਤਾ ਇੰਤਜ਼ਾਮ ਨਹੀਂ ਕੀਤਾ ਗਿਆ। ਜਦੋਂ ਨਗਰ ਕੌਂਸਲ ਦੀ ਗੱਡੀ ਸਥਾਨਕ ਪੁਰਾਣੀ ਦਾਣਾ ਮੰਡੀ ਦੇ ਨਜ਼ਦੀਕ ਤੇ ਬੰਦ ਪਈ ਪੁਰਾਣੀ ਮਾਰਕੀਟ ਕਮੇਟੀ ਦੇ ਅੰਦਰ ਕੂੜਾ ਸੁੱਟਣ ਲਈ ਆਈ, ਤਾਂ ਸਥਾਨਕ ਮੁਹੱਲਾ ਨਿਵਾਸੀ ਅਤੇ ਦੁਕਾਨਦਾਰਾਂ ਨੇ ਨਗਰ ਕੌਂਸਲ ਦੀ ਕੂੜਾ ਸੁੱਟਣ ਵਾਲੀ ਗੱਡੀ ਨੂੰ ਘੇਰਾ ਪਾ ਲਿਆ ਤੇ ਕੂੜਾ ਸੁੱਟਣ ਵਾਲੇ ਦਾ ਸਖਤ ਵਿਰੋਧ ਕੀਤਾ। ਮੁਹੱਲਾ ਨਿਵਾਸੀਆਂ ਨੇ ਕਿਹਾ ਕਿ ਪਹਿਲਾਂ ਵੀ ਕਈ ਵਾਰ ਨਗਰ ਕੌਂਸਲ ਦੇ ਕਰਮਚਾਰੀਆਂ ਨੂੰ ਇੱਥੇ ਕੂੜਾ ਸੁੱਟਣ ਤੋਂ ਕਈ ਵਾਰ ਰੋਕਿਆ ਗਿਆ, ਪਰ ਹਰ ਰੋਜ਼ ਕਈ ਗੱਡੀਆਂ ਸ਼ਹਿਰ ਵਿੱਚੋਂ ਕੂੜਾ ਇਕੱਠਾ ਕਰਕੇ ਮਾਰਕੀਟ ਕਮੇਟੀ ਦੇ ਗੇਟ ਰਾਹੀਂ ਅੰਦਰ ਸੁੱਟ ਜਾਂਦੀਆਂ।
ਤੁਸੀਂ ਫੇਰ ਤੁਸੀਂ ਦਫ਼ਤਰ ਕਹਿੰਦੇ ਨੇ ਵੀ ਤੁਸੀਂ ਜਾਓ ਦਫ਼ਤਰੋਂ, ਪੁੱਛ ਪੁੱਛ ਕੇ ਆਏ ਹੁਣ ਪਹਿਲਾਂ। ਜੇ ਉਹ ਨਹੀਂ, ਉਹ ਤੁਸੀਂ ਇਹ ਨਹੀਂ ਉਹਨਾਂ ਨੂੰ ਕਿਹਾ ਵੀ ਉਹ ਜਵਾਬ ਦਿੰਦੇ ਨੇ ਉੱਥੇ ਗੰਦ ਪਿਆ ਪਿਆ। ਉਹ ਕਹਿੰਦੇ ਸਾਡਾ ਉਰੇ ਦੇਖਦਾ ਸੀ, ਘੱਟੋ ਘੱਟ 10-15 ਟਰਾਲੀਆਂ ਆਉਣੀਆਂ ਨੇ। ਜੇ ਇੱਥੇ ਗਲਤੀ ਤਾਂ ਟਰੈਕਟਰ ਤੇ ਚੱਕ ਕੇ ਲੈ ਕੇ ਜਾਂਦੇ ਤੁਸੀਂ, ਤਾਂ ਆਉਣ ਜੋਗੇ ਸੀਗੇ, ਜੇ ਘੱਟੋ ਘੱਟ ਚੱਕ ਕੇ ਲੈ ਕੇ ਜਾਂਦੇ ਉਹ। ਨਹੀਂ ਨਹੀਂ, 15 ਟਰਾਲੀਆਂ ਪਈਆਂ ਨੇ ਉਰੇ।
ਮੇਰਾ ਨਾਮ ਹਰਸ਼ਦੀਪ ਸਿੰਘ ਜੀ।
ਇਹ ਕੀ ਮਾਮਲਾ ਇਕੱਠੇ ਹੋਏ ਹੋ?
ਵੀਰੇ, ਇੱਥੇ ਨਾ ਕੂੜੇ ਵਾਲੇ ਆਉਂਦੇ ਨੇ, ਇੱਥੇ ਟਰਾਲੀ ਆਪਦੀਆਂ ਖਾਲੀ ਕਰਕੇ ਚਲੇ ਜਾਂਦੇ ਨੇ। ਉਹ ਤੋਂ ਬਾਅਦ ਬਾਰਿਸ਼ ਹੋ ਜਾਂਦੀ ਆ, ਇੱਥੇ ਮੁਸਕ ਫੈਲੀ ਹੋਈ ਆ ਪੂਰਾ, ਇੱਥੇ ਖੜਨਾ ਵੀ ਦੁੱਭਰ ਹੋ ਜਾਂਦਾ। ਇਹ ਰੋਡ ਤੱਕ ਇੱਥੇ ਉਹ ਕਰ ਦਿੰਦੇ ਨੇ, ਗੰਦ ਪਾ ਦਿੰਦੇ ਨੇ, ਸਿੱਟ ਕੇ ਚਲੇ ਜਾਂਦੇ ਨੇ।
ਕਿਹੜੀ ਜਗ੍ਹਾ ਵਾ ਜੀ ਇਹ?
ਇਹ ਜੀ ਮੰਡੀ ਆ ਪੁਰਾਣੀ ਜੀ, ਆਪਣੇ ਦਾਣਾ ਮੰਡੀ।
ਆਲੇ ਦੁਆਲੇ ਪੂਰਾ ਰਿਹਾਇਸ਼ੀ ਏਰੀਆ ਜੀ ਇਹ।
ਤੇ ਕੌਣ ਸਿੱਟ ਕੇ ਜਾਂਦਾ ਕੂੜਾ?
ਆ ਜੀ ਨਗਰ ਨਿਗਮ ਵਾਲੇ।
ਤੇ ਅੱਗੇ ਤੋਂ ਇਹਨਾਂ ਨੂੰ ਰੋਕਿਆ ਵੀ ਹੈ ਕਦੇ?
ਇਹਨਾਂ ਨੂੰ ਕਈ ਵਾਰ ਵਾਰਨਿੰਗ ਦੇਤੀ ਜੀ, ਇਹ ਹਟਦੇ ਨਹੀਂ। ਇਹਨਾਂ ਦਾ ਕੋਈ ਅਫਸਰ ਅਫਸਰ ਆ ਜਾਂ ਕਹਿੰਦੇ ਗੁਰਪ੍ਰੀਤ ਆ ਜੀ, ਉਹ ਸਾਨੂੰ ਕਹਿੰਦਾ ਵੀ ਉਰੀ ਸਿੱਟਣਾ ਅਸੀਂ। ਇਹ ਕਈ ਵਾਰ ਹੋ ਗਿਆ।
ਡੰਪ ਬਣਿਆ ਹੋਇਆ, ਤੁਸੀਂ ਡੰਪ?
ਡੰਪ ਯਾਰਡ ਬਣਿਆ ਹੋਇਆ ਜੀ, ਇੱਧਰ ਬਣਿਆ ਹੋਇਆ ਆਪਣੇ ਬਾਈਪਾਸ ਤੋਂ ਪਰਲੇ ਹੱਥ, ਇਹ ਉੱਥੇ ਨਹੀਂ ਜਾਂਦੇ ਹੈਗੇ ਜੀ।
ਆਲੇ ਦੁਆਲੇ ਰਿਹਾਇਸ਼ੀ ਏਰੀਆ?
ਰਿਹਾਇਸ਼ੀ ਏਰੀਆ ਜੀ ਉਰੇ।
ਕੀ ਮੰਗ ਕਰਦੇ ਹੋ ਨਗਰ ਕੌਂਸਲ ਤੋਂ?
ਹੈ ਜੀ, ਅਸੀਂ ਤਾਂ ਇਹੀ ਮੰਗ ਕਰਦੇ ਹਾਂ ਵੀ ਇੱਥੋਂ ਸਾਡੀ ਸਫਾਈ ਕੀਤੀ ਜਾਵੇ ਜੀ, ਸਾਡਾ ਹੱਲ ਕੀਤਾ ਜਾਵੇ।
ਕੀ ਨਾਮ?
ਮੇਰਾ ਦਵਿੰਦਰ ਸਿੰਘ ਨਾਮ ਹੈ ਜੀ।
ਤੇ ਕੀ ਮਾਮਲਾ ਇਕੱਠੇ ਹੋਏ ਹੋ?
ਮਸਲਾ ਵੀਰ ਜੀ ਇਹ ਹੈ ਜੀ, ਇਹ ਨਗਰ ਕੌਂਸਲ ਵਾਲੇ ਨੇ ਜੀ, ਇਹ ਰੋਜ਼ ਪੰਜ ਛੇ ਗੱਡੀਆਂ ਲਿਆ ਕੇ ਸਾਰੇ ਸ਼ਹਿਰ ਦਾ ਕੂੜਾ ਜਿਹੜਾ ਲਿਆ ਕੇ ਜੀ ਇੱਥੇ ਆ ਰਿਹਾਇਸ਼ੀ ਏਰੀਆ ਜੀ, ਇੱਥੇ ਲਿਆ ਕੇ ਸੁੱਟ ਦਿੰਦੇ ਆ, ਜਿਹਦੇ ਨਾਲ ਜੀ ਬਹੁਤ ਜ਼ਿਆਦਾ ਸਮੈਲ ਆਉਂਦੀ ਆ। ਬਾਰਿਸ਼ ਹੋ ਜਾਂਦੀ ਆ, ਬਾਰਿਸ਼ ਦੇ ਨਾਲ ਪਾਣੀ ਭਰ ਜਾਂਦਾ ਔਰ ਇਹ ਕੂੜਾ ਬਾਹਰ ਰੋਡ ਤੱਕ ਆਇਆ ਹੁੰਦਾ ਜੀ। ਆਲੇ ਦੁਆਲੇ ਸਾਰਾ ਰਿਹਾਇਸ਼ੀ ਏਰੀਆ। ਸਾਨੂੰ 6 ਤੋਂ 7 ਦਿਨ ਹੋ ਗਏ ਇਹਨਾਂ ਨੂੰ ਸਮਝਾਉਂਦਿਆਂ ਨੂੰ ਵੀ ਤੁਸੀਂ ਇਹ ਚੀਜ਼ ਨਾ ਕਰੋ, ਨਾ ਕਰੋ, ਨਾ ਕਰੋ, ਪਰ ਇਹ ਹਟਦੇ ਨਹੀਂ ਹੈਗੇ।
ਇਹ ਕਿੰਨੀ ਦੇਰ ਤੋਂ ਹੈ ਜਿਹੜਾ ਕੂੜਾ ਇਹਦਾ ਚੱਲਦਾ ਪਿਆ?
ਘੱਟੋ ਘੱਟ 2-3 ਸਾਲ ਹੋ ਗਏ ਜੀ। ਪਹਿਲਾਂ ਤਾਂ ਉਰੇ ਮੂਹਰੇ ਤੱਕ ਹੀ ਹੁੰਦੇ ਸੀਗੇ ਜੀ। ਹੁਣ ਇਹਨਾਂ ਨੇ ਕਰ ਲਈ ਵੀ ਇਹਨਾਂ ਦਾ ਇੱਧਰ ਬਾਈਪਾਸ ਰੋਡ ਤੇ ਡੰਪ ਡੁੰਪ ਬਣਿਆ ਹੋਇਆ, ਉੱਥੇ ਇਹਨਾਂ ਦਾ ਡੰਪ ਕਿਸੇ ਕਾਰਨ ਕਰਕੇ ਕਹਿੰਦੇ ਉਧਰ ਨੂੰ ਗੱਡੀਆਂ ਨਹੀਂ ਜਾਂਦੀਆਂ, ਰੋਡ ਖਰਾਬ ਆ, ਉਧਰ ਨੂੰ ਇਹ ਜਾ ਨਹੀਂ ਪਾਉਂਦੇ। ਇਹਨਾਂ ਨੇ ਦੇਖਿਆ ਵੀ ਮੰਡੀ ਖਾਲੀ ਪਈ ਆ, ਇਹ ਇੱਥੇ ਲਿਆ ਕੇ ਸਾਰਾ ਕੁਝ ਸੁੱਟ ਦਿੰਦੇ ਨੇ। ਪਰ ਮੰਡੀ ਖਾਲੀ ਪਈ ਆ, ਸੌਖੀ ਚੀਜ਼ ਭਾਲੀ ਹੋਈ ਆ।
ਕੌਣ ਕਹਿੰਦਾ ਇਹਨੂੰ? ਕੋਈ ਗੱਲ ਹੋਈ ਹੈ ਕਿਸੇ ਅਧਿਕਾਰੀ ਨਾਲ?
ਨਗਰ ਕੌਂਸਲ ਵਾਲੇ ਨੇ ਜੀ, ਗੱਲ ਕਰਾ ਦਿੰਦੇ ਨੇ ਫੋਨ ਤੇ, ਕੋਈ ਨਾਮ ਤਾਂ ਸਿੱਧਾ ਲੈਂਦੇ ਨਹੀਂ ਜੀ। ਕੋਈ ਕਿਸੇ ਨਾਲ ਗੱਲ ਕਰਾਉਂਦਾ, ਕੋਈ ਕਿਸੇ ਨਾਲ ਗੱਲ ਕਰਾ ਦਿੰਦਾ, ਕੋਈ ਸਿੱਧਾ ਨਾਮ ਨਾ ਕੋਈ ਸਿੱਧਾ ਉਰੇ ਆ ਕੇ ਗੱਲ ਕਰਦਾ ਵੀ ਵੀਰੇ ਸਾਡਾ ਆਹ ਮਸਲਾ, ਆਹ ਰੌਲਾ। ਇਹ ਗੱਡੀਆਂ ਵਾਲੇ ਆ ਜਾਂਦੇ ਨੇ, ਸਾਡੇ ਨਾਲ ਬਹਿਸਬਾਜ਼ੀ ਕਰੀ ਜਾਂਦੇ ਨੇ, ਬਸ ਆਹੀ ਕੁਛ ਚੱਲੀ ਜਾਂਦਾ। ਕੱਲ ਅੱਧੀ ਦਿਹਾੜੀ ਲਵਾਤੀ ਜੀ, ਅੱਜ ਫੇਰ ਸਵੇਰ ਤੋਂ ਇਹਨਾਂ ਦਾ ਇਹੀ ਕੰਮ ਹੈ ਜੀ।
ਕੋਈ ਸ਼ਿਕਾਇਤ ਕੀਤੀ ਹੈ ਕੋਈ ਨਗਰ ਕੌਂਸਲ ਦੇ ਵਿੱਚ ਜੀ?
ਸ਼ਿਕਾਇਤ ਜੀ ਅਸੀਂ ਇਹਨਾਂ ਨੂੰ ਰੋਜ਼ ਕਹਿੰਦੇ ਆ, ਬਲਜਿੰਦਰ ਵੀਰ ਜੀ ਨੇ ਐਮਸੀ, ਇਹਨਾਂ ਨੂੰ ਅਸੀਂ ਇਹਨਾਂ ਨੂੰ ਇਹ ਕਹਿ ਸਕਦੇ ਆ ਜੀ, ਵਾਰਡ ਦੇ ਐਮਸੀ ਨੇ, ਇਹ ਸਾਡਾ ਭਰਪੂਰ ਸਾਥ ਦਿੰਦੇ ਨੇ ਜੀ। ਆ ਕੇ ਕੱਲ ਅੱਧੀ ਦਿਹਾੜੀ ਇਹ ਖੜੇ ਰਹੇ ਨੇ। ਹੁਣ ਅਸੀਂ ਤਾਂ ਇਹਨਾਂ ਨੂੰ ਕਹਿੰਦੇ ਵੀ ਸਾਨੂੰ ਲਿਖਤ ਚ ਦੇ ਦਿਓ ਵੀ ਅਸੀਂ ਕੂੜਾ ਇੱਥੇ ਹੀ ਸਿੱਟਣਾ, ਅਸੀਂ ਅੱਗੇ ਆਪਣੀ ਕੋਈ ਜਿਹੜੀ ਵੀ ਕਾਰਵਾਈ ਉਹ ਕਰ ਸਕੀਏ।
ਕੀ ਨਾਮ ਹੈ ਜੀ?
ਮੇਰਾ ਨਾਮ ਬਲਜਿੰਦਰ ਸਿੰਘ ਜੀ, ਮੇਰੇ ਵਾਈਫ ਐਮਸੀ ਨੇ ਜੀ 7 ਨੰਬਰ ਵਾਰਡ ਤੋਂ।
ਬਲਜਿੰਦਰ ਜੀ, ਇਹ ਲੋਕ ਇਕੱਠੇ ਨੇ ਕੂੜੇ ਨੂੰ ਲੈ ਕੇ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਦੇਖੋ ਜੀ, ਪਹਿਲਾਂ ਉੱਥੇ ਰਾਹ ਖਰਾਬ ਹੋ ਗਿਆ ਸੀਗਾ। ਇਹ ਸਾਨੂੰ ਕਹਿੰਦੇ ਸੀ ਸਾਨੂੰ 15 ਅਗਸਤ ਤੱਕ ਦਾ ਟਾਈਮ ਦੇ ਦਿਓ। ਪਹਿਲਾਂ ਵੀ ਕੂੜਾ ਗਿਰਦਾ ਸੀ, ਅਸੀਂ ਹਟਾਤਾ ਸੀਗਾ ਕੂੜਾ ਵੀ ਇੱਥੇ ਕੂੜਾ ਨਹੀਂ ਡਿੱਗੂਗਾ, ਸਿੱਧਾ ਡੰਪ ਤੇ ਗੱਡੀਆਂ ਲਾਈਆਂ ਹੋਈਆਂ ਸੀ, ਸਿੱਧਾ ਡੰਪ ਤੇ ਗੱਡੀਆਂ ਜਾਣਗੀਆਂ। ਉਦੋਂ ਬਾਅਦ ਸਾਨੂੰ ਕਮੇਟੀ ਵਾਲਿਆਂ ਨੇ ਕਿਹਾ ਜੀ ਸਾਨੂੰ 15 ਅਗਸਤ ਤੱਕ ਛੁੱਟੀਆਂ ਆਉਂਦੀਆਂ ਨੇ, 15 ਅਗਸਤ ਤੱਕ ਟਾਈਮ ਦੇ ਦਿਓ, ਉੱਥੇ ਮੀਂਹ ਪੈ ਗਿਆ, ਰਸਤਾ ਖਰਾਬ ਆ, ਵੀ ਸਾਨੂੰ ਅਸੀਂ ਚਲੋ ਇਹ ਚੀਜ਼ ਨੂੰ ਮੰਨ ਗਏ ਵੀ ਚਲੋ 15 ਅਗਸਤ ਤੱਕ ਟਾਈਮ ਦੇ ਦਿਓ। ਉਦੋਂ ਬਾਅਦ ਜੀ ਨਾ ਫੋਨ ਤੇ ਕੋਈ ਚੱਜ ਨਾਲ ਗੱਲ ਕਰਦੇ ਨੇ ਸਾਡੀ, ਨਾ ਕੋਈ ਸੁਣਦੇ ਨੇ। ਜਦ ਅਸੀਂ ਕਹਿੰਦੇ ਆ ਜੀ ਬਸ ਹੁਣ ਆ ਕੇ, ਕੱਲ ਅਸੀਂ ਆਏ ਆ, ਕੱਲ ਮੈਂ 1:30 ਵਜੇ ਤੱਕ ਖੜਾ ਰਿਹਾ ਉਰੇ, ਕੋਈ ਗੱਡੀ ਨਹੀਂ ਆਉਂਦੀ। ਸਾਰੇ ਗੱਡੀ ਵਾਲੇ ਨੇ ਇਹਨਾਂ ਨੂੰ ਕਿਹਾ ਵੀ ਬਾਈ ਕੱਲ ਨੂੰ ਗੱਡੀ ਲੈ ਕੇ ਨਾ ਆਇਓ, ਉੱਥੇ ਗੱਡੀ ਆਪਣੀ ਜਾਊਗੀ ਜਾਂ ਉੱਥੇ ਆਪਣਾ ਰਾਹ ਠੀਕ ਕਰੋ ਤੁਸੀਂ। ਇਹਨਾਂ ਦਾ ਫਰਜ਼ ਬਣਦਾ ਉੱਥੇ ਰਾਹ ਠੀਕ ਕਰਨ ਦਾ, ਇਹਨਾਂ ਦਾ ਇਹ ਫਰਜ਼ ਨਹੀਂ ਬਣਦਾ ਵੀ ਉੱਥੇ ਜਾ ਕੇ ਉਰੇ ਕੂੜਾ ਸਿੱਟਣ ਦਾ। ਤੇ ਇਹ ਦੁਬਾਰਾ ਇਹ ਕੱਲ ਔਰ ਪਿਆਰ ਮੁਹੱਬਤ ਨਾਲ ਇਹਨਾਂ ਨੂੰ ਕਿਹਾ ਵੀ ਵੀਰ ਜੀ ਨਾ ਆਇਓ, ਗੱਡੀ ਵਾਲੇ ਨੂੰ ਕਿਹਾ ਵੀ ਉਰੇ ਨਾ ਆਇਓ, ਵੀ ਉਰੇ ਬਹੁਤ ਮੁਸ਼ਕਲ ਹੋ ਗਈ, ਵੀ ਕੂੜਾ ਚੁਕਾ ਦਿਓ। ਸਿਰਫ ਇੱਕ ਜਾਂ ਦੋ ਟਰਾਲੀਆਂ ਲੈ ਕੇ ਗਈਆਂ ਨੇ, ਮਗਰ 10 ਟਰਾਲੀਆਂ ਫੇਰ ਖੜੀਆਂ ਨੇ। ਤੁਸੀਂ ਜਾ ਕੇ ਪਿੱਛੇ ਦੇਖੋ, ਇੰਨਾ ਬੁਰਾ ਹਾਲ ਹੈ। ਕੱਲ ਮੈਂ ਈਓ ਸਾਹਿਬ ਨੂੰ ਆਹ ਦੇਖੋ ਤੁਹਾਡੇ ਸਾਹਮਣੇ, ਕੱਲ ਮੈਂ ਈਓ ਸਾਹਿਬ ਨੂੰ ਆ ਵੀਡੀਓ ਪਾਈ ਆ, ਆਹ ਵੀਡੀਓ ਪਾਈ ਆ ਈਓ ਸਾਹਿਬ ਨੂੰ। ਮੈਂ ਕਿਹਾ ਈਓ ਸਾਹਿਬ ਆ ਦੇਖੋ, ਆ ਦੇਖੋ ਮੇਰੀ ਵੀਡੀਓ ਬਣਾਈ ਆ। ਮੈਂ ਕਿਹਾ ਦੇਖੋ ਚੁਕਾਓ। ਕਹਿੰਦੇ ਜੀ ਹੁਣ ਲਓ ਜੀ ਤੁਹਾਡੇ ਕੋਲ ਟਰਾਲੀ ਆਉਂਦੀ ਆ, ਚੁਕਾ ਰਹੇ ਆ ਅਸੀਂ। ਠੀਕ ਹੈ। ਉਸ ਤੋਂ ਬਾਅਦ ਫੇਰ ਦੁਬਾਰਾ ਵੀਡੀਓ ਪਾਈ, ਸੜਕ ਤੇ ਸਾਰਾ ਕੂੜਾ ਉੱਡਦਾ ਜੀ, ਆ ਦੇਖੋ ਸਾਰਾ ਕੂੜਾ ਸੜਕ ਤੇ ਆ ਰਿਹਾ। ਇੱਕ ਟਰਾਲੀ ਲੈ ਕੇ ਗਏ ਨੇ, ਮੁੜ ਕੇ ਕੋਈ ਕਾਰਵਾਈ ਕਰਨ ਨਹੀਂ ਆਇਆ ਹੈਗਾ। ਕਮੇਟੀ ਦੀ ਬਹੁਤ ਵੱਡੀ ਲਾਪਰਵਾਹੀ ਹੈ ਜੀ, ਬਹੁਤ ਵੱਡੀ ਲਾਪਰਵਾਹੀ ਹੈ। ਕੋਈ ਨਹੀਂ ਸੁਣ ਰਿਹਾ, ਕੋਈ ਨਹੀਂ ਸਾਡੀ ਸੁਣਵਾਈ ਹੋ ਰਹੀ।
ਤੇ
ਲਖਵੀਰ ਸਿੰਘ ਜੀ।
ਕੀ ਮਾਮਲਾ ਹੋਇਆ ਵੀਰੇ?
ਮਾਮਲਾ ਤਾਂ ਕੁਛ ਨਹੀਂ ਹੈਗਾ, ਉੱਥੇ ਨਾ ਡੰਪ ਦੇ ਉੱਤੇ ਆ ਬਾਰਿਸ਼ ਦੇ ਨਾਲ ਨਾ ਉੱਥੇ ਟੋਏ ਟੋਏ ਪਏ ਹੋਏ ਨੇ ਬਹੁਤ। ਉੱਥੇ ਗੱਡੀ ਨਹੀਂ ਗੀ ਜਾਂਦੀ ਹੈਗੀ। ਹੁਣ ਗੱਡੀ ਨਾ ਜਾਣ ਕਰਕੇ ਹੁਣ ਸਾਨੂੰ ਇੱਥੇ ਸਿੱਟਣਾ ਪੈਂਦਾ। ਤੇ ਬਾਕੀ ਸਾਡੇ JCB ਲੱਗੀ ਹੋਈ ਹੈ, ਇੱਥੋਂ ਚੱਕਦੀ ਹੈ।
ਜਦ ਕਿ ਤੁਹਾਡਾ ਡੰਪ ਬਣਿਆ ਹੋਇਆ ਹੈ ਮਾਛੀਵਾੜਾ ਰੋਡ ਦੇ ਉੱਪਰ, ਤੁਸੀਂ ਉੱਥੇ ਕੂੜਾ ਨਹੀਂ ਸਿੱਟਦੇ, ਤੁਸੀਂ ਰਿਹਾਇਸ਼ੀ ਏਰੀਏ 'ਚ ਕੂੜਾ ਸਿੱਟਦੇ ਹੋ।
ਹਾਂਜੀ। ਨਹੀਂ, ਰਿਹਾਇਸ਼ੀ ਏਰੀਆ ਦੇਖੋ ਪਤਾ ਕੀ ਆ, ਸਾਨੂੰ ਵੀ ਪਤਾ ਵੀ ਦੇਖੋ ਇਹ ਕੂੜਾ ਵੀ ਉਰੇ ਸਾਨੂੰ ਨਹੀਂ ਸਿੱਟਣਾ ਚਾਹੀਦਾ, ਬਟ ਪਰ ਹੁਣ ਐਂ ਆ ਵੀ ਉੱਥੇ ਜਿੱਥੇ ਡੰਪ ਆ ਤੇ ਡੰਪ ਵਾਲਾ ਰਸਤਾ ਖਰਾਬ ਬਹੁਤ ਆ ਬਾਰਿਸ਼ ਦੇ ਕਾਰਨ। ਬਾਰਿਸ਼ ਦਾ ਤਾਂ ਦੇਖੋ ਪਤਾ ਕੀ ਆ, ਹੁਣ ਇਹ ਕੁਦਰਤੀ ਆਫਤ ਆ ਬਾਰਿਸ਼। ਬਾਰਿਸ਼ ਤਾਂ ਇੱਕ ਕੁਦਰਤੀ ਆਫਤ ਆ, ਕੁਦਰਤੀ ਆਫਤ ਨੂੰ ਤਾਂ ਅਸੀਂ ਨਹੀਂ ਰੋਕ ਸਕਦੇ।
ਉਹ ਤਾਂ ਬਾਰਿਸ਼ ਦੇ ਕਾਰਨ ਹੁਣ ਰਸਤਾ ਖਰਾਬ ਆ।
ਜਿੱਦਾਂ ਹੁਣ ਬਾਰਿਸ਼ ਦਾ ਮੌਸਮ ਹੈ, ਬਿਮਾਰੀਆਂ ਫੈਲਣ ਦਾ ਵੀ ਖਤਰਾ ਵਾ। ਤੁਸੀਂ ਕੂੜਾ ਸਿੱਟਦੇ ਹੋ, ਲੋਕ ਪਰੇਸ਼ਾਨ ਹੁੰਦੇ ਨੇ। ਲੋਕਾਂ ਨੇ ਤੁਹਾਨੂੰ ਰੋਕਿਆ ਸੀਗਾ ਵੀ ਤੁਸੀਂ ਉਰੇ ਨਾ ਸਿੱਟੋ?
ਬਿਲਕੁਲ। ਨਹੀਂ, ਦੇਖੋ, ਰੋਕਿਆ ਠੀਕ ਆ। ਦੇਖੋ ਹੁਣ ਜੇ ਮਤਲਬ ਇਹੀ ਕੂੜਾ ਲੋਕਾਂ ਦੇ ਘਰਾਂ ਦੇ ਵਿੱਚ ਪਿਆ ਰਹੂਗਾ, ਫਿਰ ਉੱਥੇ ਵੀ ਤਾਂ ਫੈਲਣਗੀਆਂ ਹੀ। ਉੱਥੇ ਨਹੀਂ ਬਿਮਾਰੀ ਫੈਲੂਗੀ? ਉੱਥੇ ਵੀ ਫੈਲੂਗੀ, ਠੀਕ ਹੈ ਨਾ? ਇੱਥੇ ਚਲੋ ਹੁਣ ਠੀਕ ਹੈ,
ਤੁਹਾਨੂੰ ਕਿਹਦੇ ਵੱਲੋਂ ਹੁਕਮ
ਇਹ ਕਿਹੜੇ ਇਹ ਜਿਹੜੇ ਹੁਕਮ ਨੇ ਇੱਥੇ ਕੂੜਾ ਸਿੱਟਣ ਦੇ?
ਇੱਥੋਂ ਚੱਕਿਆ ਤਾਂ ਜਾ ਰਿਹਾ। ਇੱਥੋਂ ਦੇਖੋ, ਜੇ ਉਰੇ ਕੂੜਾ ਸਿੱਟਿਆ ਜਾਂਦਾ ਤਾਂ ਉਹ ਚੱਕਿਆ ਵੀ ਜਾਂਦਾ, ਚੱਕਿਆ ਨਹੀਂ ਜਾਂਦਾ?
ਕਿਹੜੇ ਅਧਿਕਾਰੀ ਦੇ ਆਦੇਸ਼ਾਂ ਤੇ ਤੁਸੀਂ ਜਿਹੜੇ ਉਰੇ ਕੂੜਾ ਸਿੱਟਦੇ ਹੋ?
ਇਹ ਦੇਖੋ ਹੁਣ ਜੇ ਮੰਨ ਲਓ, ਦੇਖੋ ਤਾਂ ਦਫ਼ਤਰ ਦੇ ਵਿੱਚੋਂ ਕਿਹਾ ਤਾਂ ਹੀ ਇੱਥੇ ਸਿੱਟਿਆ ਜਾਂਦਾ।
ਕਿਹਨੇ ਕਿਹਾ ਵਾ?
ਦਫ਼ਤਰ ਚ ਕਿਹੜਾ, ਕੌਣ ਆ ਬੰਦਾ ਜਿਹੜਾ ਤੁਹਾਡਾ ਅਧਿਕਾਰੀ, ਕਿਹੜਾ ਅਫਸਰ ਹੈ ਜਿਹੜਾ ਤੁਹਾਨੂੰ ਕੂੜਾ ਸਿੱਟਣ ਦੀ ਹਦਾਇਤਾਂ ਦਿੰਦਾ ਵਾ?
ਤੁਹਾਨੂੰ ਕਿਸੇ ਨੇ ਤੁਹਾਨੂੰ ਇਹਦੇ
ਦਫ਼ਤਰ ਦੇ ਵਿੱਚ ਕਿਹਦਾ ਨੌਲੇਜ ਦੀ, ਤਕਰੀਬਨ ਸਾਰੇ ਹੀ ਕਹਿੰਦੇ ਨੇ ਹੁਣ
ਕੋਈ ਤੁਹਾਡਾ ਨਹੀਂ
ਸਾਰੇ ਕੋਈ ਤੁਹਾਡਾ ਤੁਹਾਡਾ ਮੇਨ ਕੌਣ ਆ
ਜਿੰਨੇ ਹੁਣ ਜਿਵੇਂ ਹੁਣ ਕੋਈ ਗੱਡੀਆਂ ਵਾਲੇ ਨੇ।
ਸਫਾਈ ਅਧਿਕਾਰੀ ਜਿਹੜਾ ਤੁਹਾਡਾ ਮੇਨ ਹੈ, ਕੂੜਾ ਸਿੱਟਣ ਲਈ ਕਹਿ ਰਿਹਾ ਵਾ, ਕੌਣ ਆ ਉਹ ਬੰਦਾ?
ਉਰੇ?
ਮੈਂ ਤਾਂ ਉਰੇ ਪਹਿਲਾਂ ਸੀਗੇ ਜਿਹੜੇ ਆਪਣੇ ਬਾਠ ਸਾਹਿਬ ਸੀਗੇ, ਉਹ ਮਤਲਬ ਇੱਥੋਂ ਹਾਂਜੀ, ਉਹਨਾਂ ਦੀ ਜਗ੍ਹਾ ਹਜੇ ਪਤਾ ਨਹੀਂ ਕੌਣ ਹੈ, ਮੈਨੂੰ ਨਹੀਂ ਇਹਦੇ ਬਾਰੇ ਨੌਲੇਜ।
ਬਾਠ ਸਾਹਿਬ ਤਾਂ ਰਿਟਾਇਰ ਹੋ ਚੁੱਕੇ ਨੇ ਹੁਣ ਇਸ ਟਾਈਮ ਕੌਣ ਆ?
ਤੁਹਾਨੂੰ ਫਿਰ ਤੁਸੀਂ ਆਪਣੀ ਮਰਜ਼ੀ ਨਾਲ ਸੁੱਟ ਜਾਂਦੇ ਹੋ ਉਰੇ ਕੂੜਾ?
ਨਹੀਂ, ਅਸੀਂ
ਜਾਂ ਤੁਹਾਡੇ ਉੱਪਰ ਕੋਈ ਮੰਨ ਲਓ ਕੋਈ ਹੈ ਹੀ ਨਹੀਂਗਾ, ਤੁਸੀਂ ਫਿਰ ਆਪਣੀ ਮਰਜ਼ੀ ਨਾਲ ਸਿੱਟਦੇ ਹੋ ਜਾਂ ਤੁਹਾਡੇ ਕੋਲ ਅਧਿਕਾਰੀ ਉੱਪਰ ਹੈ ਹੀ ਨਹੀਂਗਾ, ਤੁਹਾਡੇ ਕੋਈ ਅਫਸਰ ਹੀ ਨਹੀਂ ਹੈਗਾ ਤੁਹਾਡੇ ਅਫਸਰ ਕੌਣ ਹੈ, ਕੀ ਨਾਮ ਹੈ ਉਹਨਾਂ ਦਾ?
ਅਜੇ ਅਫਸਰ ਹੀ ਨਹੀਂ ਹੈਗਾ ਉੱਪਰ ਕੋਈ। ਅਫਸਰ ਹਜੇ ਦੇਖੋ ਬਾਠ ਸਾਹਿਬ ਦੀ ਜਗ੍ਹਾ ਤਾਂ ਕੋਈ ਨਹੀਂ ਆਇਆ ਹੈਗਾ ਅਜੇ। ਵੈਸੇ ਉਹਨਾਂ ਦੀ ਜਗ੍ਹਾ ਇੱਕ ਆਪਣੇ ਇੰਚਾਰਜ ਨੇ ਲਾਏ ਨੇ, ਗੁਰਪ੍ਰੀਤ ਸਰ, ਤੇ ਹੋਰ ਤਾਂ ਕੋਈ
ਕੌਣ ਨੇ? ਇਹ ਗੁਰਪ੍ਰੀਤ ਜੀ ਨੇ ਕਿਹਾ ਵੀ ਤੁਹਾਨੂੰ ਕੂੜਾ ਇੱਥੇ ਸਿੱਟ ਦਿਓ ਜਾਂ ਈਓ ਸਾਹਿਬ ਦੀਆਂ ਹਦਾਇਤਾਂ ਨੇ?
ਨਹੀਂ। ਦੇਖੋ ਜੇ ਪਤਾ ਨਹੀਂ, ਇਹਦੇ ਬਾਰੇ ਮੈਨੂੰ ਨੌਲੇਜ ਨਹੀਂ ਹੈਗੀ।
ਨਹੀਂ, ਤੁਸੀਂ ਕੂੜਾ ਸੁੱਟਣ ਆਏ ਹੋ, ਕਿਸੇ ਨੇ ਕਿਹਾ ਤੁਹਾਨੂੰ?
ਹੁਣ ਬਾਕੀ ਵੀ ਗੱਡੀਆਂ ਵਾਲੇ ਇੱਥੇ ਹੀ ਸਿੱਟਦੇ ਨੇ ਹੁਣ।
ਕਿਹਾ ਗਿਆ ਗਾ ਵੀ ਕਿ ਤੁਸੀਂ ਦੇਖੋ ਦੇਖੀ ਆ ਰਹੇ ਹੋ।
ਬਾਕੀ ਵੀ ਗੱਡੀਆਂ ਵਾਲੇ ਇੱਥੇ ਹੀ ਸਿੱਟਦੇ ਨੇ। ਬਸ ਦੇਖੋ ਦੇਖੀ ਆ ਰਹੇ ਅਸੀਂ।
ਇੱਕ ਵਾਰਡ ਨੰਬਰ 7 ਦੇ ਵਿੱਚ ਮਾਰਕੀਟ ਕਮੇਟੀ ਦਾ ਦਫ਼ਤਰ ਆ, ਉੱਥੇ ਕੂੜੇ ਦਾ ਸੈਕੰਡਰੀ ਡਰੰਪ ਬਣਿਆ ਪਿਆ, ਕੂੜਾ ਕਾਫੀ ਹੈ। ਕੀ ਕਹਿਣਾ ਚਾਹੁੰਦੇ ਹੋ?
ਕੋਈ ਗੱਲ ਨਹੀਂ ਜੀ, ਮੇਰੇ ਧਿਆਨ ਚ ਆ ਗੱਲ। ਸਾਡੀ ਥੋੜੀ ਜਿਹੀ ਡੰਪ ਸਾਈਟ ਦਾ ਇਸ਼ੂ ਸੀਗਾ ਮੀਂਹਾਂ ਕਰਕੇ, ਤੇ ਹੁਣ ਜਦੋਂ ਜਾਂਦੀ ਹੈ ਤਾਂ ਅੱਜ ਉਹਦੀ ਸਫਾਈ ਕਰਵਾ ਦਿੱਤੀ ਜਾਊਗੀ।
ਉਹ ਦੁਕਾਨਦਾਰ ਵੱਲੋਂ ਕਿਹਾ ਗਿਆ ਵੀ ਅਸੀਂ ਵਾਰ-ਵਾਰ ਇਹਦੇ ਨਗਰ ਕੌਂਸਲ 'ਚ ਕਹਿੰਦੇ ਹਾਂ, ਪਰ ਫਿਰ ਵੀ ਉਹ ਚੱਕਿਆ ਨਹੀਂ ਜਾਂਦਾ ਕੂੜਾ।
ਮੈਂ ਆਪ ਚੈੱਕ ਕਰਕੇ ਅੱਜ ਜਿਹੜਾ ਬਣਦੀ ਕਾਰਵਾਈ ਹੈ ਉਹ ਅਮਲ ਚ ਲਿਆਂਦੀ ਜਾਊਗੀ।
ਤੇ ਕੀ ਉਮੀਦ ਹੈ ਕਿ ਕਦ ਤੱਕ ਚੱਕਿਆ ਜਾਊਗਾ ਇਹ ਕੂੜਾ?
ਚੱਕਿਆ ਜਾਊਗੀ ਜਾਂ ਮਾੜਾ ਜਿਹਾ ਮੌਸਮ ਖੁੱਲ ਜਾਵੇ, ਇੱਕ ਅੱਧੇ ਦਿਨ ਚ ਹੋ ਜੂਗਾ ਹੱਲ ਇਹਦਾ।
ਕਿਉਂਕਿ ਹੁਣ ਆਉਣ ਵਾਲੇ ਟਾਈਮ 'ਚ ਨਗਰ ਕੌਂਸਲ ਉੱਥੇ ਮਾਰਕੀਟ ਕਮੇਟੀ 'ਚ ਰਾਮਲੀਲਾ ਵੀ ਕਰਵਾਉਣੀ ਆ।
ਨਹੀਂ ਨਹੀਂ ਜੀ, ਉਹ ਤਾਂ ਬਹੁਤ ਲੰਬੀ, ਉਹ ਤਾਂ ਸਤੰਬਰ ਚ ਹੋਣੀ ਹੈ ਜੀ। ਇਹ ਤਾਂ ਮੈਂ ਤੁਹਾਨੂੰ ਇੱਕ ਦਿਨ ਦੀ ਗੱਲ ਕਹਿ ਰਿਹਾ ਵੀ ਅੱਜ ਸ਼ਾਮ ਤੱਕ ਜਾਂ ਕੱਲ ਤੱਕ ਹੋ ਜੂਗਾ ਇਹਦਾ।
ਤੇ ਫਿਰ ਇਹ ਚੱਕਣ ਨਾ ਚੱਕਣ ਦੇ ਕਾਰਨ ਬਾਰਿਸ਼ ਵੀ ਨਹੀਂ ਜ਼ਿਆਦਾ ਵਰਨਾ।
ਹਾਂਜੀ, ਬਾਰਿਸ਼ ਕਰਕੇ ਜਿਹੜੀ ਸਾਡੀ ਮੇਨ ਡੰਪ ਸਾਈਟ ਆ, ਉੱਥੇ ਜਾਮ 'ਚ ਜਿਹੜੀ ਅਪਰੋਚ ਆ, ਉਹਦੀ ਥੋੜੀ ਜਿਹੀ ਪ੍ਰੋਬਲਮ ਆ ਗਈ ਸੀ ਤੇ ਉਹਨੂੰ ਅਸੀਂ ਠੀਕ ਕਰਵਾ ਰਹੇ ਹਾਂ, ਉਹ ਕਰਾ ਦਾਂਗੇ।
ਪਰ ਉਹਨਾਂ ਦਾ ਕਹਿਣਾ ਵੀ ਅਸੀਂ ਪਿਛਲੇ ਕਾਫੀ ਸਮੇਂ ਤੋਂ ਕਹਿੰਦੇ ਆ ਰਹੇ ਹਾਂ ਵੀ ਪ੍ਰੋਬਲਮ ਸਾਡੀ ਰੋਜ਼ ਦੀ ਨਹੀਂ ਹੈਗੀ ਹੁੰਦੀ।
ਨਹੀਂ, ਮੈਂ ਕਿਉਂਕਿ ਸੈਕੰਡਰੀ ਪੁਆਇੰਟ ਆ ਉਹ, ਉੱਥੋਂ ਲਿਫਟਿੰਗ ਤਾਂ ਰੋਜ਼ ਹੋ ਜਾਂਦੀ ਹੈ। ਹੋ ਸਕਦਾ ਵੀ ਹੁਣ ਉਹ ਬਾਰਿਸ਼ਾਂ ਕਰਕੇ ਨਾ ਹੋਈ ਹੋਵੇ ਇੱਕ ਦੋ ਦਿਨਾਂ ਦੀ, ਤੇ ਅੱਜ ਤੁਹਾਡਾ ਮਸਲਾ ਜਿਹੜਾ ਉਹ ਹੱਲ ਕਰਵਾ ਦਿੱਤਾ ਜਾਊਗਾ।
ਠੀਕ ਹੈ।